ਘਰ ਵਿੱਚ ਬਾਬਾ ਦੀਪ ਸਿੰਘ ਦੀ ਹਜ਼ੂਰੀ ਦੇ ਸਾਧ ਸੰਗਤ ਸਭ ਨੂੰ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਲੰਮੇ ਅਰਸੇ ਤੋਂ ਸਾਡੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਰਾਈਆਂ ਜੀ ਦੀ ਰਹਿਨੁਮਾਈਆਂ ਹੇਠ ਪੰਜਾਬ ਦੇ ਜਿਹੜੇ ਸੂਬਾ ਪ੍ਰਧਾਨ ਨੇ, ਅਸੀਂ ਤਰਨਤਾਰਨ ਜ਼ਿਲ੍ਹੇ ਤੋਂ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਜੀ ਕਲਸੀ ਅਤੇ ਮੈਂ ਵਾਈਸ ਪ੍ਰਧਾਨ ਮੰਗਤ ਰਾਮ ਸੋਂਧੀ ਬਤੌਰ ਆਪਣੀ ਡਿਊਟੀ ਨਿਭਾਉਂਦੇ ਰਹੇ ਹਾਂ। ਪਰ ਥੋੜ੍ਹੇ ਸਮੇਂ ਤੋਂ ਇੱਕ ਸਿਹਤ ਠੀਕ ਨਾ ਰਹਿਣ ਕਰਕੇ ਅਤੇ ਰੁਝੇਵੇਂ ਜ਼ਿਆਦਾ ਹੋਣ ਕਰਕੇ, ਇੱਕ ਬੱਚੇ ਐਨ ਆਰ ਆਈ ਆ, ਇਹਨਾਂ ਕਾਰਨਾਂ ਕਰਕੇ ਮੈਂ ਅੱਜ ਆਪਣੇ ਸੂਬਾ ਪ੍ਰਧਾਨ ਜੀ ਤੋਂ ਬੇਨਤੀ ਕੀਤੀ ਕਿ ਮੇਰੇ ਤੋਂ ਇਹ ਜਿਹੜਾ ਵਾਈਸ ਪ੍ਰਧਾਨ ਜ਼ਿਲ੍ਹੇ ਦੀ ਹੈ, ਮੇਰੇ ਤੋਂ ਇੱਕ ਸਿਹਤ ਪੱਖੋਂ ਔਰ ਸਮੇਂ ਦੀ ਘਾਟ ਕਾਰਨ ਮੇਰੇ ਤੋਂ ਕੰਮ ਨਹੀਂ ਹੋ ਰਿਹਾ, ਅਤੇ ਮੈਂ ਇਹਨਾਂ ਤੋਂ ਇਜਾਜ਼ਤ ਮੰਗੀ ਕਿ ਮੇਰੀ ਜਗ੍ਹਾ 'ਤੇ ਕਿਸੇ ਸੂਝਵਾਨ ਆਗੂ ਨੂੰ ਅੱਗੇ ਲਾਇਆ ਜਾਵੇ ਜਿਹੜਾ ਟਾਈਮ ਦੇ ਸਕੇ ਅਤੇ ਪਾਰਟੀ ਨੂੰ ਅਗਾਂਹ ਕਰ ਸਕੇ। ਅਤੇ ਮੈਂ ਇਸ ਕਰਕੇ ਪ੍ਰਧਾਨ ਹੁਣਾਂ ਨੂੰ ਅੱਜ ਆਪਣਾ ਅਸਤੀਫਾ ਦੇ ਦਿੱਤਾ ਹੈ, ਜੋ ਇਹਨਾਂ ਨੂੰ ਸਵੀਕਾਰ ਕਰ ਲਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਜਿੰਨਾ ਚਿਰ ਕੰਮ ਕੀਤਾ ਹੈ, ਜੇ ਉਸ ਸਮੇਂ 'ਚ ਮੇਰੇ ਤੋਂ ਕਿਸੇ ਵੀ ਪਾਰਟੀ ਦੇ ਮੈਂਬਰ ਜਾਂ ਪ੍ਰਧਾਨ ਸਾਹਿਬ ਜਾਂ ਮੇਰੇ ਤੋਂ ਕੋਈ ਗਲਤੀ ਹੋ ਜਾਏ ਜਾਂ ਕਿਸੇ ਦਾ ਮਨ ਦੁਖਾਇਆ ਹੋਵੇ, ਮੈਂ ਉਹਦੀ ਸ਼ਮਾ ਮੰਗਦਾ ਹਾਂ, ਮਾਫੀ ਮੰਗਦਾ ਹਾਂ। ਔਰ ਮੈਂ ਇੰਨੀ ਗੱਲ ਕਹਿਣਾ ਕਿ ਜਿੰਨੀ ਜੋਗਾ ਹੈ, ਫਿਰ ਵੀ ਮੇਰੇ ਸਤਿਕਾਰਯੋਗ ਨੇ। ਮੈਨੂੰ ਜਿੱਥੇ ਵੀ ਕਿਤੇ ਕੋਈ ਜ਼ਿਆਦਾ ਇਹਨਾਂ ਲੋੜ ਹੋ ਗਈ, ਉੱਥੇ ਇਹਨਾਂ ਦੇ ਨਾਲ ਮੈਂ ਹਰ ਥਾਂ 'ਤੇ ਖਲੋਊਂ।
ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬਾ ਪ੍ਰਧਾਨ ਸੁਖਦੇਵ ਸਿੰਘ ਰਾਈਆਂਵਾਲਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਭਿੱਖੀਵਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਸਾਡੇ ਜਥੇਬੰਦੀ ਦੇ ਕੁਝ ਜਿਹੜੇ ਆਉਣ ਵਾਲੇ ਪ੍ਰੋਗਰਾਮ ਆ, ਜਿਵੇਂ ਚਾਰ ਮਈ ਨੂੰ ਅਸੀਂ ਜਲੰਧਰ ਦੇ ਵਿੱਚ ਇੱਕ ਖੇਤੀ ਜਿਹੜੀ ਨੀਤੀ ਸਰਕਾਰ ਲੈ ਕੇ ਆਈ ਆ, ਉਹਦੇ ਸੰਬੰਧ ਵਿੱਚ ਕਨਵੈਨਸ਼ਨ ਕਰਨ ਚੱਲੇ ਆ। ਉਹਦੇ ਸੰਬੰਧ ਵਿੱਚ ਕਿਸਾਨ ਆਗੂਆਂ ਦੀਆਂ ਡਿਊਟੀਆਂ ਲਾਈਆਂ ਗਈਆਂ। ਅੱਜ ਇੱਥੇ ਆ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਮੰਗਤ ਰਾਮ ਜੀ, ਜਿਹੜੇ ਭਿੱਖੀਵਿੰਡ ਦੇ ਤੇ ਜ਼ਿਲ੍ਹਾ ਤਰਨਤਾਰਨ ਦੇ ਵਾਈਸ ਪ੍ਰਧਾਨ ਸਨ, ਉਹਨਾਂ ਨੇ ਆਪਦੇ ਰੁਝੇਵੇਂ ਔਰ ਬੱਚੇ ਬਾਹਰ ਹੋਣ ਕਰਕੇ, ਜਾਣਾ ਕਰਕੇ ਸਾਥੋਂ ਅਸਤੀਫੇ ਦੀ ਮੰਗ ਕੀਤੀ ਹੈ। ਅਸੀਂ ਉਹਨਾਂ ਦਾ ਇੱਕ ਸਾਲ ਵਾਸਤੇ ਜਿਹੜਾ ਅਸਤੀਫਾ ਪ੍ਰਵਾਨ ਕੀਤਾ ਹੈ ਔਰ ਜਿਹੜੀ ਉਹਨਾਂ ਦੀ ਜਥੇਬੰਦੀ ਦੀ ਮੁੱਢਲੀ ਮੈਂਬਰਸ਼ਿਪ ਆ, ਉਹ ਉਸੇ ਤਰ੍ਹਾਂ ਜਾਰੀ ਰਹੂਗੀ ਔਰ ਜਿੱਥੇ ਵੀ ਕਿਤੇ ਉਹਨਾਂ ਨੂੰ ਲੋੜ ਹੋਊ, ਜਥੇਬੰਦੀ ਉਹਨਾਂ ਦੇ ਨਾਲ ਖੜ੍ਹੀ ਆ। ਬਾਕੀ ਹਰ ਟਾਈਮ ਦੇ ਵਿੱਚ ਉਹ ਜਥੇਬੰਦੀ ਦੇ ਸਾਡੇ ਵਰਕਰ ਰਹਿਣਗੇ। ਤੇ ਅੱਜ ਅਸੀਂ ਉਹਨਾਂ ਦਾ ਜਿਹੜਾ ਅਸਤੀਫਾ ਉਹ ਪ੍ਰਵਾਨ ਕੀਤਾ। ਇੱਕ ਸਾਲ ਵਾਸਤੇ ਉਹਨਾਂ ਨੂੰ ਛੁੱਟੀ ਦਿੱਤੀ ਆ ਕਿ ਉਹ ਆਪਦੇ ਬੱਚਿਆਂ ਦੇ ਵਿੱਚ ਬਾਹਰ ਜਾ ਕੇ ਉਹਨਾਂ ਨੂੰ ਮਿਲ ਸਕਣ। ਤੇ ਅਗਲੇ ਸਾਲ ਬਾਅਦ ਅੱਜ ਜਿਵੇਂ ਸੋਲਾਂ ਅਪ੍ਰੈਲ ਆ ਦੋ ਹਜ਼ਾਰ ਪੱਚੀ ਔਰ ਦੋ ਹਜ਼ਾਰ ਛੱਬੀ ਦੇ ਵਿੱਚ ਸੋਲਾਂ ਅਪ੍ਰੈਲ ਨੂੰ ਉਹਨਾਂ ਦੀ ਜਿਹੜੀ ਫੇਰ ਇਹ ਨਿਯੁਕਤੀ ਹੋ ਸਕਦਾ ਪੰਜਾਬ ਲੈਵਲ 'ਤੇ ਉਹਨਾਂ ਨੂੰ ਅਸੀਂ ਅਹੁਦਾ ਦਈਏ ਤੇ ਉਹਨਾਂ ਦੀ ਨਿਯੁਕਤੀ ਕੀਤੀ ਜਾਊਗੀ। ਇੰਨਾ ਕਹਿੰਦਾ ਹੋਇਆ ਸੂਬਾ ਪ੍ਰਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।